ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਫਿਰ ਗੱਲਬਾਤ ਕਰਾਂਗੇ ਆਪਾਂ ਇੱਧਰ ਜਿਹੜਾ ਕਿ ਆਪਣਾ ਅੱਠ ਸੌ ਪਚਵੰਜਾ ਪਟਿਆਲੇ ਏਰੀਏ ਤੋਂ ਆਇਆ ਵਾ। ਆਹ ਵਾਲਾ ਸਟਾਰ ਤੇ ਆਹ ਸਟਾਰ ਦੇ ਵਿੱਚ ਦੱਸੋ ਫਰਕ ਕੀ ਹੈ। ਪਹਿਲਾਂ ਤਾਂ ਧਿਆਨ ਨਾਲ ਦੇਖੋ, ਆਪਣੇ ਅੰਦਰਲੇ ਬ੍ਰੇਕ ਤੋਂ ਕੰਮ ਲੈ ਰਹੇ ਹੋ ਤਾਂ ਬਾਹਰਲਾ ਜਿਹੜਾ ਡਿਫਰੈਂਸ਼ੀਅਲ ਦਾ ਕੰਮ ਹੁੰਦਾ ਇੱਕ ਟਾਇਰ ਦੀ ਸਪੀਡ ਨੂੰ ਦੁੱਗਣਾ ਕਰਨਾ। ਪੰਜ ਤੋਂ ਛੇ ਦੇ ਥਾਊਜ਼ੈਂਡ ਦੇ ਕਰੀਬ ਇਹਦੀ ਆਪਣੀ ਫ੍ਰੀ ਪਲੇ ਰੱਖੀ ਹੋਈ ਆ ਕਰਾਉਣ ਦੀ। ਇਸ ਤੋਂ ਬਾਅਦ ਫੇਰ ਆਪਣੀ ਸਟੀਲ ਦੀ ਪਲੇਟ ਆਊਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਫਿਰ ਗੱਲਬਾਤ ਕਰਾਂਗੇ ਆਪਾਂ ਇੱਧਰ ਜਿਹੜਾ ਕਿ ਆਪਣਾ ਅੱਠ ਸੌ ਪਚਵੰਜਾ ਪਟਿਆਲੇ ਏਰੀਏ ਤੋਂ ਆਇਆ ਵਾ। ਤੇ ਸੋ ਇਹਦੇ ਵਿੱਚ ਤੁਸੀਂ ਪਹਿਲਾਂ ਵਾਲੇ ਪਾਰਟ ਦੇ ਵਿੱਚ ਲਿਫਟ ਦੀ ਫੁੱਲ ਫਿਟਿੰਗ ਦੇਖ ਲਈ, ਕਿਹੜਾ ਪਾਰਟ ਆਪਾਂ ਨਵਾਂ ਪਾਇਆ, ਕੀ ਗੱਲਬਾਤ ਆ, ਸਾਰੀ ਤੁਹਾਨੂੰ ਦਿਖਾਈ। ਅੱਜ ਇਸ ਪਾਰਟ ਦੇ ਵਿੱਚ ਆਪਾਂ ਜਿਹੜਾ ਤੇਲ ਬ੍ਰੇਕ ਫਿੱਟ ਕਰਾਂਗੇ, ਤੇਲ ਬ੍ਰੇਕ ਵਾਲੀ ਕਿੱਟ ਦਿਖਾਵਾਂਗੇ, ਸਟਾਰ ਕਿੱਟ ਦਿਖਾਵਾਂਗੇ, ਕਿਹੜਾ ਸਮਾਨ ਯੂਜ਼ ਕਰਨਾ ਟਰੈਕਟਰ ਦੇ ਵਿੱਚ ਮਗਰਲੇ ਹਿੱਸੇ ਦੇ ਵਿੱਚ, ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਵਲੌਗ ਨਾਲ ਬੇਨਤੀ ਆ ਵੀ ਐਂਡ ਤੱਕ ਬਣੇ ਰਹੋ, ਠੀਕ ਹੈ। ਆਓ ਪਹਿਲਾਂ ਤੁਹਾਨੂੰ ਸਮਾਨ ਦਿਖਾਈਏ। ਮੇਰੇ ਕੋਲੇ ਜਿਹੜਾ ਇਸ ਟਰੈਕਟਰ ਦੇ ਵਿੱਚ ਪਹਿਲਾਂ ਸਟਾਰ ਨਿਕਲਿਆ ਉਹ ਵਾਲਾ ਤੁਸੀਂ ਦੇਖ ਰਹੇ ਹੋ। ਇਹ ਸਟਾਰ ਆ ਜਿਹੜਾ ਟਰੈਕਟਰ ਦੇ ਵਿੱਚੋਂ ਨਿਕਲਿਆ ਵਾ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਫਿੱਟ ਕਰਨਾ ਵਾ। ਦਿਖਾਉਣਾ ਤੁਹਾਨੂੰ ਸਟਾਰ ਕੱਢ ਕੇ ਇੱਕ, ਕਰੋ ਚੈੱਕ। ਲਓ ਜੀ, ਆਹ ਵਾਲਾ ਸਟਾਰ ਤੇ ਆਹ ਸਟਾਰ ਦੇ ਵਿੱਚ ਦੱਸੋ ਫਰਕ ਕੀ ਆ। ਪਹਿਲਾਂ ਤਾਂ ਧਿਆਨ ਨਾਲ ਦੇਖੋ, ਆ ਗਈ ਹੋਣੀ ਸਮਝ ਤੁਹਾਨੂੰ। ਇਹਦੇ ਵਿੱਚ ਜਿਹੜੇ ਦੰਦੇ ਨੇ ਆ ਤੁਸੀਂ ਦੇਖੋ ਕਿੰਨੀਆਂ ਕੰਨੀਆਂ ਤਿੱਖੀਆਂ ਨੇ, ਤੇ ਇਹਦੇ ਦੰਦੇ ਦੇਖੋ ਫੁੱਲ ਟੇਪਰ ਨੇ। ਬਾਕੀ ਜਿਹੜਾ ਇਹਦਾ ਕ੍ਰੋਸ ਹੁੰਦਾ ਸੀਗਾ ਉਹ ਸਟੀਲ ਦਾ ਸੀਗਾ, ਪਰ ਲੇਕਿਨ ਜਿਹੜਾ ਇਹਦਾ ਕ੍ਰੋਸ ਆ ਵਿੱਚ ਸਟੀਲ ਵਿਸ ਬਲੈਕ ਮਿਕਸ ਬਲੈਕ ਰੰਗ ਦਾ, ਜਿਹਨੂੰ ਕਿ ਬਹੁਤ ਹਾਰਡ ਮਟੀਰੀਅਲ ਦਾ ਬਣਾਇਆ ਹੋਇਆ। ਕਹਿਣ ਦਾ ਮਤਲਬ ਜਦੋਂ ਤੁਹਾਡੇ ਆਇਲ ਬ੍ਰੇਕ ਕੰਮ ਕਰਦੇ ਸੀਗੇ ਤਾਂ ਤੁਹਾਨੂੰ ਇੱਕ ਆਵਾਜ਼ ਦੀ ਸਮੱਸਿਆ ਮਿਲਦੀ ਸੀਗੀ। ਉਹ ਆਵਾਜ਼ ਦੀ ਸਮੱਸਿਆ ਦੇਖੋ ਵੀਹ ਇੱਕੀ ਮਾਡਲ ਟਰੈਕਟਰ ਦੇ ਵਿੱਚ ਆਈ ਆ, ਬਹੁਤ ਆਉਂਦੀ ਆ। ਉਹ ਉਹ ਆਉਂਦੀ ਉਦੋਂ ਆ ਜਦੋਂ ਤੁਹਾਡਾ ਤੇਲ ਮਾੜਾ ਹੋ ਜੇ ਜਾਂ ਟਰੈਕਟਰ ਦਾ ਜਾਂ ਥੋੜਾ ਟਾਈਮ ਚੱਲ ਜੇ। ਉਹ ਆਵਾਜ਼ ਆਉਂਦੀ ਕਿਉਂ ਆ ਤੇ ਕੀ ਉਹਦਾ ਕਾਰਨ ਹੁੰਦਾਗਾ? ਦੇਖੋ, ਮੰਨ ਲਓ ਤੁਸੀਂ ਆਪਣੇ ਅੰਦਰਲੇ ਬ੍ਰੇਕ ਤੋਂ ਕੰਮ ਲੈ ਰਹੇ ਹੋ ਤਾਂ ਬਾਹਰਲਾ ਜਿਹੜਾ ਡਿਫਰੈਂਸ਼ੀਅਲ ਦਾ ਕੰਮ ਹੁੰਦਾ ਇੱਕ ਟਾਇਰ ਦੀ ਸਪੀਡ ਨੂੰ ਦੁੱਗਣਾ ਕਰਨਾ। ਸਪੋਜ਼ ਕਰੋ ਤੁਸੀਂ ਟਰੈਕਟਰ ਦਾ ਆਪਣਾ ਅੰਦਰਲਾ ਬ੍ਰੇਕ ਨੱਪ ਲਿਆ ਤਾਂ ਜਿਹੜੇ ਅੰਦਰਲੇ ਵੀਲ ਦੇ ਚੱਕਰ ਘਟ ਜਾਣਗੇ, ਜਿੰਨੇ ਉਹ ਚੱਕਰ ਘਟਣਗੇ ਉਦੋਂ ਦੁੱਗਣੇ ਉਹਦੇ ਚੱਕਰ ਦੂਹੇ ਵੀਲ ਦੇ ਵੱਧ ਜਾਣਗੇ। ਤੇ ਉਦੋਂ ਹੁੰਦਾ ਕੀ ਆ, ਸਟਾਰ ਆ ਜਿਹੜਾ ਪਿੰਨ ਹੁੰਦੀ ਆ ਉਹ ਟਾਈਮ ਪੈ ਕੇ ਸੀਜ ਹੋ ਜਾਂਦੀ ਆ ਹਲਕੀ ਜੀ। ਸੀਜ ਮੈਂ ਤੁਹਾਨੂੰ ਦਿਖਾਉਣਾ ਉਹ ਵੀ। ਆ ਦੇਖੋ ਕਿਰੋਂ ਨੇੜੇ ਆ ਲਓ, ਇਹ ਸੀਜ ਹੋਏ ਪਏ ਆ ਨਾ, ਆ ਦੇਖੋ ਇਹ ਹੁੰਦਾ ਕੀ ਸੀਗਾ, ਜਦੋਂ ਤੁਹਾਡਾ ਸਟਾਰ ਇਹ ਸੀਜ ਹੋ ਜਾਂਦਾ ਸੀ, ਸੀਜ ਹੁੰਦਾ ਸੀ ਜਦੋਂ ਦੰਦੇ ਤੁਹਾਡੇ ਬਹੁਤ ਤਿੱਖੇ ਸੀਗੇ, ਪੂਰਾ ਜ਼ੋਰ ਨਾਲ ਇਹਨਾਂ ਨੂੰ ਮੋੜਦਾ ਸੀ ਤੁਹਾਡਾ ਟਰੈਕਟਰ, ਤਾਂ ਇਹ ਸੀਜ ਹੋ ਜਾਂਦੇ। ਸੀਜ ਹੋਣ ਕਾਰਨ ਕਰਕੇ ਗਰਾਰੀ ਅੜਕਣ ਲੱਗ ਪੈਂਦੀ ਸੀ। ਅੜਕਣ ਦੇ ਬਾਵਜੂਦ ਹੀ ਤੁਹਾਡੇ ਜਿਹੜੇ ਬ੍ਰੇਕਾਂ ਦੇ ਪਲੇਟਾਂ ਕੜਕੜ ਕੜਕੜ ਦੀ ਆਵਾਜ਼ ਆਉਂਦੀ ਸੀ, ਕਰ ਕਰ ਦੀ ਆਵਾਜ਼ ਆਉਂਦੀ ਸੀ। ਇਸ ਕਾਰਨ ਨੂੰ ਕੰਪਨੀ ਨੂੰ ਪ੍ਰੋਬਲਮ ਸੋਲਵ ਕਰਨ ਲਈ ਫਿਰ ਇਹਨਾਂ ਨੇ ਜਿਹੜੇ ਸਟਾਰ ਆ, ਜਿਹਨੂੰ ਕਿ ਮੋਡੀਫਾਈ ਕਿੱਟ ਬੋਲਦੇ ਆਪਣੀ, ਆਹ ਦੇਖੋ ਬੈਵਲ ਗੇਅਰ ਆ ਜਿਹੜੇ ਆਪਣੇ, ਇਹ ਮੋਡੀਫਾਈ ਕਰਤੇ ਕੰਪਨੀ ਨੇ। ਇਹਨਾਂ ਦੰਦੇ ਵੀ ਟੇਪਰ ਕਰਤੇ, ਇੱਕ ਇਹਦਾ ਮਟੀਰੀਅਲ ਬਦਲਤਾ, ਜਿਹਦੇ ਕਿ ਨੌ ਸੌ ਤਰੇਹਠ, ਅੱਠ ਸੌ ਪਚਵੰਜਾ, ਨੌ ਸੌ ਉਣਹੱਤਰ ਸਾਰਿਆਂ ਦੇ ਵਿੱਚ ਕੰਪਨੀ ਇਹ ਸਟਾਰ ਦੇ ਰਹੀ ਆ। ਇਹਦੇ ਨਾਲ ਬ੍ਰੇਕਾਂ ਦੇ ਜਿਹੜੀ ਆਵਾਜ਼ ਦੀ ਸਮੱਸਿਆ ਬਿਲਕੁਲ ਖਤਮ ਹੋ ਜਾਂਦੀ ਆ, ਠੀਕ ਹੈ। ਹਾਂ, ਜੇ ਤੁਹਾਡਾ ਆਇਲ ਮਾੜਾ ਜਾਂ ਕੋਈ ਟਰੈਕਟਰ ਦੇ ਵਿੱਚ ਹੋਰ ਦਿੱਕਤ ਆ, ਫਿਰ ਤਾਂ ਨਹੀਂ ਆਵਾਜ਼ ਦੇ ਹਟਦੇ। ਹਾਂ, ਜੇ ਤੁਹਾਡਾ ਪਾਰਟਸ ਬਾਕੀ ਬਿਲਕੁਲ ਨਵਾਂ ਠੀਕ ਆ, ਤਾਂ ਚੁੱਪ ਕਰਕੇ ਆਪਣੇ ਟਰੈਕਟਰ ਦੇ ਸਟਾਰ ਬਦਲ ਦਿਓ, ਤਾਂ ਤੁਹਾਡੀ ਆਵਾਜ਼ ਦੀ ਜਿਹੜੀ ਪ੍ਰੋਬਲਮ ਆ ਸੋਲਵ ਹੋ ਜਾਊਗੀ ਬ੍ਰੇਕਾਂ ਦੇ ਨੱਪੇ ਤੋਂ, ਠੀਕ ਹੈ। ਹੁਣ ਆਪਣੇ ਕੋਲ ਕਿੱਟ ਆ, ਦੇਖੋ ਇਹਨੂੰ ਕਰਦੇ ਆਪਾਂ ਸਾਈਡ ਤੇ। ਹੁਣ ਜਿਹੜੀ ਕਿੱਟ ਆ, ਕਿੱਟ ਦੇ ਵਿੱਚ ਆਪਾਂ ਨੂੰ ਵਾਸ਼ਲਾਂ ਵਗੈਰਾ ਕੱਲਾ ਕੱਲਾ ਪਾਰਟ ਆ ਜਿਹੜਾ ਉਹ ਮਿਲਦਾਗਾ, ਕ੍ਰਾਸ ਵਗੈਰਾ ਸਾਰਾ ਕੁਝ ਕੱਲਾ ਕੱਲਾ ਪਾਰਟ ਆ ਜਿਹੜਾ ਕ੍ਰਾਸ ਵਗੈਰਾ ਕੰਪਨੀ ਦੇ ਮਿਲਦਾ। ਤੇ ਜਿਹਦੀ ਲਿਸਟ ਆ ਇਹਦੇ ਦਿਖਾਓ ਛਿਆਹਠ ਸੌ ਤੇ ਤੀਹ ਰੁਪਏ, ਛਿਆਹਠ ਸੌ ਤੇ ਤੀਹ ਰੁਪਏ ਆਪਣੀ ਲਿਸਟ ਆ ਇਹਦੇ ਵਿੱਚ, ਠੀਕ ਹੈ। ਬਾਕੀ ਪਾਰਟ ਜਿਵੇਂ ਆ ਐਕਸਲ ਦੇ ਬੈਰਿੰਗ ਹੋ ਗਏ, ਇਹ ਵੀ ਬਿਲਕੁਲ ਕੰਪਨੀ ਦੇ, ਕਰੋ ਚੈੱਕ। ਅੱਠ ਸੌ ਪੰਤਾਲੀ ਰੁਪਏ ਦਾ ਬੈਰਿੰਗ ਆ ਐਕਸਲ ਦਾ ਇੱਕ। ਆ ਬ੍ਰੇਕ ਬੂਟ ਹੋ ਗਏ, ਆ ਐਕਸਲ ਰਿਪੇਅਰ ਕਿੱਟ ਹੋ ਗਈ। ਇਹ ਐਕਸਲ ਦੀ ਜਿਹੜੀ ਰਿਪੇਅਰ ਕਿੱਟ ਆ ਤੁਹਾਨੂੰ ਫੁੱਲ ਮਿਲਦੀ ਹੈ। ਜੇ ਐਕਸਲ ਦਾ ਕਿਸੇ ਦੀ ਸੀਲ ਲੀਕੇਜ ਕਰਦੇ ਜਾਂ ਪ੍ਰੋਬਲਮ ਆ, ਤੁਹਾਨੂੰ ਫੁੱਲ ਰਿਪੇਅਰ ਕਿੱਟ ਮਿਲੂਗੀ। ਬ੍ਰੇਕ ਡਰਮ ਦੀ ਰਿਪੇਅਰ ਕਿੱਟ ਤੁਹਾਨੂੰ ਨਾਲ ਮਿਲੂਗੀ, ਠੀਕ ਹੈ। ਇਹ ਵੀ ਆਪ ਨੂੰ ਅਲੱਗ ਤੋਂ ਲੈਣੀ ਪੈਂਦੀ ਆ। ਇਸ ਕਾਰਨ ਕਿ ਆ ਜਿਹੜੀਆਂ ਪੈਡਲਾਂ ਦੀਆਂ ਸ਼ਾਫਟਾਂ, ਉਹਨਾਂ ਦੇ ਵਿੱਚ ਲੌਕ ਨਮ ਦੇ ਪੈਣੇ ਆ। ਬਾਕੀ ਜਿਹੜੇ ਬੈਰਿੰਗ ਆਪਾਂ ਯੂਜ਼ ਕਰਨੇ ਆ ਬੁੱਲ ਪਿਨ ਸ਼ਾਫਟਾਂ ਦੇ, ਉਹ ਵੀ ਕੰਪਨੀ ਦੇ ਬਿਲਕੁਲ ਬ੍ਰਾਂਡ ਨਿਊ, ਬੁਸ਼ ਵੀ ਆਪਾਂ ਓਰੀਜਨਲ ਇਹਦਾ ਪੀਟੀਓ ਵਾਲਾ, ਠੀਕ ਹੈ। ਇੱਥੋਂ ਤੱਕ ਕਿ ਜਿਹੜੀਆਂ ਪੈਡਲਾਂ ਦੇ ਰਬੜਾਂ ਵਗੈਰਾ, ਇਹ ਵੀ ਆਪਾਂ ਪਾਰਟ ਕੰਪਨੀ ਚੋਂ ਲੈ ਕੇ ਆਉਂਦੇ ਆ, ਠੀਕ ਹੈ। ਇਸ ਤੋਂ ਬਾਅਦ ਪੀਟੀਓ ਸੀਲ, ਇਹ ਵੀ ਬਿਲਕੁਲ ਕੰਪਨੀ ਦੀ। ਤੇ ਸੋ ਦੋਸਤੋ, ਕਹਿਣ ਦਾ ਮਤਲਬ ਆਪਣਾ ਇਹ ਆ, ਜਿਹੜਾ ਵੀ ਆਪਣਾ ਟਰੈਕਟਰ ਆਲ ਓਵਰ ਰਿਸਟੋਰ ਹੁੰਦਾ ਚਾਹੇ ਫੁੱਲ ਵਰਕ ਹੁੰਦਾ, ਤਾਂ ਉਹਦੇ ਵਿੱਚ ਆਪਾਂ ਜਿਹੜਾ ਕੰਪਨੀ ਦਾ ਪਾਰਟ ਸੀ ਜ਼ਿਆਦਾਤਰ ਯੂਜ਼ ਕਰਦੇ ਆ। ਕਿਉਂ ਕਰਦੇ ਆ ਕੰਪਨੀ ਦਾ ਪਾਰਟ? ਕਿਉਂਕਿ ਕੰਪਨੀ ਦਾ ਪਾਰਟ ਲੰਬਾ ਸਮਾਂ ਟਿਕਾਊ ਹੁੰਦਾ। ਸਿੱਧੇ ਸ਼ਬਦਾਂ ਦੇ ਵਿੱਚ ਕਸਟਮਰ ਦੇ ਪੈਸੇ ਲੱਗਣੇ ਹੁੰਦੇ ਆ ਇੱਕ ਵਾਰ, ਚਾਹੇ ਲੱਗਣ ਜ਼ਿਆਦਾ, ਪਰ ਲੇਕਿਨ ਉਹਨਾਂ ਨੂੰ ਦੁਬਾਰਾ ਦੁਬਾਰਾ ਮਿਸਤਰੀ ਦੇ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਜੇ ਤੁਹਾਡਾ ਸਮਾਨ ਓਰੀਜਨਲ ਆ, ਫਿਟਿੰਗ ਸਹੀ ਆ। ਇਸ ਕਾਰਨ ਕਰਕੇ ਆਪਣੀ ਵੀਡੀਓ ਬਣਦੀ ਆ ਤੇ ਤੁਹਾਨੂੰ ਅਸੀਂ ਫਿਟਿੰਗ ਦਿਖਾਉਂਦੇ ਆ ਤੇ ਮਨ ਨੂੰ ਸੰਤੁਸ਼ਟੀ ਦਵਾਉਂਦੇ ਤੁਹਾਡੀ। ਤੇ ਚਲੋ ਗੱਲਾਂ ਬਾਤਾਂ ਨਾਲ ਵੀਡੀਓ ਹੋ ਜਾਣੀ ਲੰਬੀ, ਆਪਾਂ ਨੂੰ ਤਾਂ ਕੋਈ ਦਿੱਕਤ ਨਹੀਂ, ਅੱਧਾ ਘੰਟਾ ਗੱਲਾਂ ਹੋਰ ਕਰਾ ਲਓ, ਕਿਉਂਕਿ ਤੁਸੀਂ ਬੋਰ ਹੋ ਜਾਣਾ ਹਨਾ। ਤੇ ਆਓ ਕਰੀਏ ਵੀਡੀਓ ਫਿਟਿੰਗ ਕਰਾਉਣ ਦੀ, ਐਕਸਲਾਂ ਦੀ, ਬ੍ਰੇਕਾਂ ਦੀ, ਤੇ ਵੀਡੀਓ ਨਾਲ ਜੁੜੇ ਰਹੋ, ਠੀਕ ਹੈ। ਆਓ ਕਰਦੇ ਫਿਟਿੰਗ।
ਲਓ ਜੀ, ਸਭ ਤੋਂ ਪਹਿਲਾਂ ਹੋਊਗਾ ਪਿਨੀਅਨ ਫਿੱਟ, ਫਿਰ ਉਸ ਤੋਂ ਬਾਅਦ ਕਰਾਊਨ ਫਿਟਿੰਗ ਹੋਊਗਾ। ਹਾਊਸਿੰਗ ਦੇ ਵਿੱਚ ਸਟਾਰ ਫਿੱਟ ਕਰਾਂਗੇ, ਬਾਕੀ ਤੁਸੀਂ ਵਲੌਗ ਨਾਲ ਜੁੜ ਰਹੇ ਹੋ, ਤੁਹਾਨੂੰ ਸਾਰੀ ਫਿਟਿੰਗ ਦਿਖਾਵਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਕਰਦੇ ਹਾਂ ਆਪਾਂ ਪਿਨੀਅਨ ਫਿੱਟ। ਇਸ ਤੋਂ ਬਾਅਦ ਜੋ ਛੋਟਾ ਸਟਾਰ ਨੀਚੇ ਪੈਣਾ ਆਪਣਾ।
ਸਟਾਰ ਫਿੱਟ ਲਓ ਬਾਜ਼ਾਂ ਕਰਕੇ ਫਿਟਿੰਗ ਤੇ ਕਰਦੇ ਆਪਾਂ ਸਟਾਰਾਂ ਨੂੰ ਫਿੱਟ। ਲਓ, ਬਾਕੀ ਮਾਰਕਿੰਗ ਆਪਣਾ ਜਿਹੜਾ ਪਾਰਟ ਨੰਬਰ ਆ ਬਾਡੀ ਦੇ ਉੱਪਰ ਪਾਰਟ ਨੰਬਰ ਅੱਠ ਸੌ ਛਿਆਹਠ ਤੇ ਅੱਠ ਸੌ ਸਤਾਹਠ ਤੇ ਅੱਠ ਸੌ ਸਤਾਹਠ ਨੰਬਰ ਲਾ ਕੇ ਪਾਉਣਾ ਪੈਣਾ ਆਪਣਾ। ਕਰੋ ਚੈੱਕ, ਇਹ ਤੁਹਾਡੀ ਜਿਹੜੀ ਪਿੱਚ ਆ ਬਿਲਕੁਲ ਓਕੇ ਆਊਗੀ। ਤੇ ਬਾਕੀ ਲੋਕ ਆਪਾਂ ਨਵੇਂ ਪਾਤੇ ਨੇ ਬੋਲਟ ਵਾਲੇ। ਤੇ ਸੋ ਇਸ ਤੋਂ ਬਾਅਦ ਹੁਣ ਜਲਦੀ ਜਲਦੀ ਕਰਦੇ ਫਿਟਿੰਗ ਤੇ ਫਿਰ ਉਸ ਤੋਂ ਬਾਅਦ ਆਪਾਂ ਨੂੰ ਹਾਂਡੀ ਦੇ ਵਿੱਚ ਫਿੱਟ ਕਰਾਂਗੇ, ਠੀਕ ਹੈ।
ਚੱਕ ਦੋਸਤੋ, ਜਿਹੜਾ ਆਪਣਾ ਕਰਾਊਨ ਪਿਨੀਅਨ ਸੀਗਾ, ਜਿਹਦੇ ਜਿਹਨੂੰ ਕਿ ਕਰਾਊਨ ਵੀ ਕਹਿ ਦਿੰਦੇ ਆਪਾਂ ਹਨਾ, ਪਿਨੀਅਨ ਤਾਂ ਚਲੋ ਆਪਣਾ ਫਿਟਿੰਗ ਹੋ ਗਿਆ, ਕਰਾਊਨ ਵੀ ਆਪਣਾ ਫਿਟਿੰਗ ਹੋ ਚੁੱਕਿਆ ਹੈਗਾ। ਇਹਦੇ ਵਿੱਚ ਸਟਾਰ ਬਿਲਕੁਲ ਆ ਦੇਖੋ ਸਮੂਥ ਘੁੰਮ ਰਹੇ ਨੇ, ਕੋਈ ਇਹਦੇ ਵਿੱਚ ਤਾਂ ਠਾਂ ਪਲੇ ਨਹੀਂ ਗੀ ਤੇ ਐਨ ਬਿਲਕੁਲ ਫਰੀ ਘੁੰਮ ਰਹੇ ਨੇ। ਕਰੋ ਚੈੱਕ, ਆ ਦੇਖੋ ਬਿਲਕੁਲ ਠੀਕ ਆ ਜੀ। ਤੇ ਸੋ ਲੱਗਿਆ ਹੁਣ ਇਹਨੂੰ ਆਪਾਂ ਬਾਡੀ ਦੇ ਵਿੱਚ ਫਿਟਿੰਗ ਕਰਨ। ਸੋ ਦੋਸਤੋ, ਜਿਹੜਾ ਆਪਣਾ ਕਰਾਊਨ ਸੀਗਾ ਵਿੱਚ ਫਿੱਟ ਹੋ ਗਿਆ ਤੇ ਸੋ ਲੱਗਿਆ ਹੁਣ ਆਪਾਂ ਇਹਦੇ ਕੱਪਾਂ ਦੀ ਫਿਟਿੰਗ ਕਰਨ। ਕੱਪਾਂ ਦੀ ਫਿਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਸ਼ਿਮਾ ਪਾ ਕੇ ਐਡਜਸਟਮੈਂਟ ਕਰਾਂਗੇ, ਕਿੰਨਾ ਆਪਣਾ ਪਿਨੀਅਨ ਦੇ ਵਿੱਚ ਗੈਪ ਰੱਖਣਾ ਆਪਾਂ, ਕਿੰਨੀ ਪਲੇ ਰੱਖਣੀ ਹੈ, ਫਰੀਨੈਸ। ਲਓ ਸੋ ਦੋਸਤੋ, ਜਿਹੜਾ ਇਹਦਾ ਕਰਾਊਨ ਦੀ ਫਿਟਿੰਗ ਦੀ ਆਪਣੀ ਥਿਉਰੀ ਹੁੰਦੀ ਆ, ਇਹਦਾ ਆਪਾਂ ਨੂੰ ਜਿਹੜੀ ਫ੍ਰੀ ਪਲੇ ਪਲੇ ਰੱਖਣੀ ਪੈਂਦੀ ਆ ਆਪਾਂ ਨੂੰ ਪਿਨੀਅਨ ਤੇ ਕਰਾਊਨ ਦੇ ਵਿੱਚ। ਤੇ ਸੋ ਆਪਾਂ ਇਹਨੂੰ ਗੇਜ ਨਾਲ ਟੈਸਟ ਕਰਦੇ ਆ। ਜਿਹੜੀ ਗੇਜ ਨਾਲ ਟੈਸਟਿੰਗ ਇਹਦੀ ਫ੍ਰੀ ਪਲੇ ਹੁੰਦੀ ਆ, ਇਹ ਅਸੀਂ ਆ ਰੱਖਦੇ ਆ ਪੰਜ ਤੋਂ ਲੈ ਕੇ ਸੱਤ ਹਜ਼ਾਰ ਦੇ ਵਿੱਚ, ਠੀਕ ਹੈ, ਕਿਉਂਕਿ ਨਿਊ ਟਰੈਕਟਰ ਦੇ ਵਿੱਚ ਪੰਜ ਚਾਰ ਤੋਂ ਪੰਜ ਹਜ਼ਾਰ ਦੇ ਵਿੱਚ ਆਉਂਦੀ ਹੈ। ਚਲੋ ਇਹ ਟਰੈਕਟਰ ਦਾ ਕਰਾਊਨ ਪਿਨ ਥੋੜਾ ਜਿਹਾ ਘਿਸਿਆ ਹੋਣ ਕਾਰਨ ਕਰਕੇ ਆਪਾਂ ਨੂੰ ਪਲੇ ਇਹਦੀ ਥੋੜੀ ਜਿਹੀ ਜ਼ਿਆਦਾ ਰੱਖਣੀ ਪੈਣੀ ਹੈ। ਤੇ ਸੋ ਦਿਖਾਉਂਦੇ ਗੇਜ ਤੇ ਮਾਰੋ ਨਿਗਾਹ, ਕਿਉਂਕਿ ਇਦਾਂ ਇਹਨੂੰ ਗੇਜ ਨਾਲ ਚੈਕਿੰਗ ਕੀਤਾ ਜਾਂਦਾ ਆਪਣਾ। ਕਰੋ ਚੈੱਕ, ਆ ਦੇਖੋ ਇੱਥੇ ਜ਼ੀਰੋ ਆਪਣਾ, ਆ ਦੇਖੋ ਇੱਥੇ ਜ਼ੀਰੋ ਕਰ ਲੈਂਦੇ ਆਪਾਂ ਨੂੰ, ਠੀਕ ਹੈ ਜੀ। ਕਰੋ ਚੈੱਕ, ਪੰਜ ਤੋਂ ਛੇ ਦੇ ਹਜ਼ਾਰ ਦੇ ਕਰੀਬ ਇਹਦੀ ਆਪਣੀ ਫ੍ਰੀ ਪਲੇ ਰੱਖੀ ਹੋਈ ਆ ਕਰਾਊਨ ਦੀ। ਬਾਕੀ ਇਹਦੀ ਸਾਈਡ ਪਲੇ ਵੀ ਆਪਾਂ ਗੇਜ ਦੇ ਨਾਲ ਚੈੱਕ ਕਰਦੇ ਹਾਂ, ਕੋਈ ਪਲੇ ਤਾਂ ਨਹੀਂ ਬੈਰਿੰਗਾਂ ਦੇ ਵਿੱਚ, ਉਹ ਪਲੇ ਵੀ ਆਪਾਂ ਚੈਕਿੰਗ ਕਰਦੇ ਹਾਂ। ਆਪਣੀ ਜਿਹੜੀ ਪਲੇ ਆ ਉਹ ਵੀ ਆਪਾਂ ਗੇਜ ਨਾਲ ਚੈੱਕ ਕਰਦੇ ਹਾਂ। ਤੇ ਬਾਕੀ ਆਪਣਾ ਫ੍ਰੀ ਘੁੰਮਣਾ ਚਾਹੀਦਾ ਇਦਾਂ। ਕਰੋ ਚੈੱਕ, ਆਪਣੇ ਪਲੇ ਵੀ ਨਹੀਂ ਹੋਣੀ ਚਾਹੀਦੀ ਤੇ ਘੁੰਮਣਾ ਵੀ ਫ੍ਰੀ ਚਾਹੀਦਾ। ਬਾਕੀ ਇਦਾਂ ਬੁੱਲ ਪਿਨੀਅਨ ਸ਼ਾਫਟਾਂ ਵੀ ਵਿੱਚੋਂ ਬਿਲਕੁਲ ਫ੍ਰੀ ਘੁੰਮਣੀਆਂ ਚਾਹੀਦੀਆਂ, ਤਾਂ ਜੋ ਇਹਦੀ ਚੱਲਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਹਨਾ। ਤੇ ਸੋ ਆਪਣਾ ਜਿਹੜਾ ਇੱਧਰ ਓਕੇ ਹੋ ਗਿਆ ਹੈਗਾ, ਸ਼ਾਫਟਾਂ ਵੀ ਬਿਲਕੁਲ ਫ੍ਰੀ ਆ, ਸ਼ਿਮਾਂ ਵੀ ਆਪਾਂ ਪਾ ਕੇ ਚੈਕਿੰਗ ਕਰਤੀ ਆ। ਤੇ ਸੋ ਹੁਣ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਇਹਦੇ ਬ੍ਰੇਕ ਲੈਦਰ ਫਿੱਟ। ਇਹਨਾਂ ਨੂੰ ਪੱਕਾ ਕਰਕੇ ਆਪਾਂ ਰਬੜ ਰਿੰਗ ਵਗੈਰਾ, ਸੀਲਾਂ ਵਗੈਰਾ ਪਾ ਕੇ, ਤੇ ਸੋ ਹੁਣ ਬ੍ਰੇਕ ਲੈਦਰ ਆਪਾਂ ਫਿੱਟ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਸਾਰਾ ਵੀਡੀਓ 'ਚ ਦਿਖਾਵਾਂਗੇ, ਠੀਕ ਹੈ। ਤੇ ਜੁੜੇ ਰਹੋ ਵਲੌਗ ਦੇ ਨਾਲ ਆਪਣੇ। ਤੇ ਸੋ ਲੱਗੇ ਆਪਾਂ ਫਿਟਿੰਗ ਕਰਨ ਬ੍ਰੇਕ ਦੀ। ਬ੍ਰੇਕ ਦੀ ਫਿਟਿੰਗ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਹੀ ਦਈਏ, ਜਦੋਂ ਵੀ ਆਪਾਂ ਡਰਮ ਫਿੱਟ ਕਰਨਾ ਤਾਂ ਇਹਦੇ ਵਿੱਚ ਇੱਕ ਸੀਲ ਪਾਈ ਹੁੰਦੀ ਹੈ ਪਿਛਲੀ ਸਾਈਡ, ਉਹ ਸੀਲ ਆਪਣੀ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ। ਹੁਣ ਕਈ ਭਰਾ ਕਹਿਣਗੇ ਯਾਰ ਉਹਦਾ ਮੇਨ ਕਾਰਨ ਕੀ ਹੁੰਦਾਗਾ। ਚਲੋ ਬ੍ਰੇਕ ਵੀ ਤੁਹਾਨੂੰ ਫਿੱਟ ਕਰਦਾ ਦਿਖਾਉਣਾ ਸਾਰਾ ਕਿਵੇਂ ਆਪਾਂ ਬ੍ਰੇਕ ਫਿੱਟ ਕਰਦੇ ਆਂ, ਤੁਹਾਨੂੰ ਉਹ ਸੀਲ ਦਾ ਰੀਜ਼ਨ ਦੱਸਦੇ ਆਂ। ਕਿਉਂਕਿ ਕਈ ਟਰੈਕਟਰਾਂ ਦੇ ਵਿੱਚ ਤੁਸੀਂ ਦੇਖਣਾ ਪ੍ਰੀਤ ਵਗੈਰਾ ਦੇ, ਉਹਦੇ ਵਿੱਚ ਆ ਸੁਰਾਖ ਨਹੀਂ ਹੁੰਦਾ ਜਗ੍ਹਾ ਤੇ ਤੇਲ ਵਾਪਸ ਮੁੜਨ ਨਾਲ, ਤੇ ਉਹਦੇ ਵਿੱਚ ਜਿਹੜਾ ਬੈਰਿੰਗ ਨੂੰ ਤੇਲ, ਬੈਰਿੰਗ ਵਿੱਚ ਦੀ ਤੇਲ ਆ ਜਿਹੜਾ ਅੰਦਰ ਚਲਾ ਜਾਂਦਾ। ਪਰ ਲੇਕਿਨ ਉਹ ਬਹੁਤ ਵੱਡਾ ਗਲਤ ਸਿਸਟਮ ਆ ਕੰਪਨੀ ਵੱਲੋਂ ਹੀ। ਕਾਰਨ ਕੀ, ਜੇ ਮੰਨ ਲਓ ਹੁਣ ਇੱਥੇ ਤੇਲ ਆਪਣਾ ਭਰ ਜਾਂਦਾ ਤਾਂ ਜਦੋਂ ਬੈਰਿੰਗ ਸਪੀਡ ਨਾਲ ਘੁੰਮਦਾ ਵਾ ਤਾਂ ਉਦੋਂ ਬੈਰਿੰਗ ਦੇ ਵਿੱਚ ਦੀ ਤੇਲ ਕਦੇ ਨਹੀਂ ਲੰਘਦਾ ਹੁੰਦਾ ਦੂਜੀ ਸਾਈਡ। ਇਸ ਕਾਰਨ ਕਰਕੇ ਉਦੋਂ ਬੂਟ ਤੁਹਾਡੇ ਪਾਟਣ ਦੀ ਸ਼ਿਕਾਇਤ ਹੋ ਜਾਂਦੀ ਹੈ ਜਾਂ ਲੀਕੇਜ ਦੀ ਸ਼ਿਕਾਇਤ ਆ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਸਵਰਾਜ ਟਰੈਕਟਰ ਦੇ ਵਿੱਚ ਇੱਕ ਸੀਲ ਲਾਈ ਜਾਂਦੀ ਹੈ ਬੈਰਿੰਗ ਦੇ ਮੂਹਰੇ। ਹੁਣ ਕਈ ਭਰਾ ਕੀ ਕਰਦੇ ਆ, ਉਸ ਸੀਲ ਨੂੰ ਆਪਣਾ ਕੱਢ ਦਿੰਦੇ ਆ ਜਾਂ ਪਾਉਂਦੇ ਨਹੀਂ ਸੀਲ। ਉਦੋਂ ਪ੍ਰੋਬਲਮ ਤੁਹਾਨੂੰ ਦੇਖਣ ਨੂੰ ਮਿਲਦੀ ਆ ਕਿ ਉਦੋਂ ਤੁਹਾਡਾ ਇੱਕ ਤਾਂ ਬ੍ਰੇਕ ਆਵਾਜ਼ ਕਰਨ ਲੱਗ ਪੈਂਦਾ, ਕਿਉਂਕਿ ਉੱਥੇ ਤੱਕ ਦਾ ਲੈਵਲ ਉਹਨੂੰ ਤੇਲ ਦਾ ਨਹੀਂ ਮਿਲਦਾ। ਉਸ ਤੋਂ ਬਾਅਦ ਹੁੰਦਾ ਕੀ ਆ, ਉਧਰਲਾ ਤੇਲ ਇੱਧਰ ਆ ਜਾਂਦਾ ਪਰ ਲੇਕਿਨ ਇੱਧਰ ਉੱਧਰ ਤੇਲ ਨਹੀਂ ਜਾਂਦਾ ਤੇ ਬੂਟ ਪਾਟਣ ਦੀ ਸ਼ਿਕਾਇਤ ਆ ਜਾਂਦੀ ਹੈ, ਠੀਕ ਹੈ। ਤੇ ਸੋ ਕੰਪਨੀ ਨੇ ਇੱਧਰ ਇੱਕ ਸੁਰਾਖ ਦਿੱਤਾ ਵਾ ਜਿਹੜਾ ਕਿ ਅੰਦਰ ਤੇਲ ਜਾਂਦਾ ਵਾ। ਇਸ ਕਾਰਨ ਕਰਕੇ ਜੇ ਆਪਾਂ ਉਹ ਸੀਲ ਨਾ ਪਾਈਏ ਤਾਂ ਇਹਨੂੰ ਬੂਟ ਪਾਟਣ ਦੀ ਬਹੁਤ ਜ਼ਿਆਦਾ ਸ਼ਿਕਾਇਤ ਆ ਜਾਂਦੀ ਹੈ ਸਵਰਾਜ ਨੂੰ। ਤੇ ਚਲੋ ਆਪਾਂ ਸੀਲ ਫਿੱਟ ਕਰਤੀ, ਓਕੇ ਫਿੱਟ ਕਰਤਾ ਡਰਮ, ਤੇ ਹੁਣ ਲੱਗੇ ਆਪਾਂ ਇਹਦੀ ਬ੍ਰੇਕ ਫਿਟਿੰਗ ਕਰਨ। ਕਿਵੇਂ ਬ੍ਰੇਕ ਫਿੱਟ ਹੁੰਦਾ ਹਨਾ, ਤੁਸੀਂ ਦੇਖੀ ਜਾਇਓ ਸਾਰਾ ਆਪਾਂ ਬ੍ਰੇਕ ਫਿੱਟ ਕਰਾਂਗੇ। ਬ੍ਰੇਕ ਫਿੱਟ ਕਰਨ ਤੋਂ ਪਹਿਲਾਂ ਆਪਾਂ ਇਹਦਾ ਜਿਹੜਾ ਬ੍ਰੇਕ ਬੂਟ ਆ ਉਹ ਫਿੱਟ ਕਰ ਲਿਆ ਸੀਗਾ। ਸਭ ਤੋਂ ਪਹਿਲਾਂ ਇਹਦੇ ਵਿੱਚ ਆਊਗੀ ਸਟੀਲ ਦੀ ਪਲੇਟ ਆਪਣੀ। ਸਭ ਤੋਂ ਪਹਿਲਾਂ ਆਊਗੀ ਸਟੀਲ ਦੀ ਪਲੇਟ ਆਹ ਵਾਲੀ। ਉਸ ਤੋਂ ਬਾਅਦ ਆਊਗਾ ਆਪਣਾ ਬ੍ਰੇਕ ਲੈਦਰ। ਇਸ ਤੋਂ ਬਾਅਦ ਫੇਰ ਆਪਣੀ ਸਟੀਲ ਦੀ ਪਲੇਟ ਆਊਗੀ। ਇਸ ਤੋਂ ਬਾਅਦ ਆਊਗਾ ਬ੍ਰੇਕ ਲੈਦਰ। ਕਹਿਣ ਦਾ ਮਤਲਬ ਦੋ ਸਟੀਲ ਦੀਆਂ ਪਲੇਟਾਂ, ਦੋ ਬ੍ਰੇਕ ਪੈਡ ਲੈਦਰ ਆਪਣੇ ਅੰਦਰਲੀ ਸਾਈਡ ਪੈਣਗੇ। ਉਸ ਤੋਂ ਬਾਅਦ ਪਊਗਾ ਆਪਣੀ ਡਿਸਕ। ਕਪੜਾ ਫੜ।
ਉਸ ਤੋਂ ਬਾਅਦ ਡਿਸਕ ਫਿੱਟ ਕਰਦੇ ਹਾਂ ਆਪਾਂ। ਇਦਾਂ ਡਿਸਕ ਨੂੰ ਫਿਟਿੰਗ ਕਰਨਾ ਆਪਾਂ। ਲਓ ਜੀ, ਤੇ ਆਹ ਬੂਟ ਨੂੰ ਆਪਾਂ ਨੱਪ ਕੇ ਝਰੀ ਦੇ ਵਿੱਚ ਪਾ ਦੇਣਾ, ਇਹਦੇ ਇੱਕ ਝਰੀ ਬਣੀ ਹੁੰਦੀ ਰੋਡ ਦੇ ਉੱਪਰ। ਉਸ ਤੋਂ ਬਾਅਦ ਆਪਣਾ ਬ੍ਰੇਕ ਲੈਦਰ ਆਊਗਾ। ਲਓ ਜੀ, ਫਿਰ ਸਟੀਲ ਦੀ ਪਲੇਟ ਆਉਣੀ ਆਪਣੀ, ਫਿਰ ਉਸ ਤੋਂ ਬਾਅਦ ਆਪਣਾ ਬ੍ਰੇਕ ਲੈਦਰ ਆਊਗਾ। ਇਦਾਂ ਹੋ ਜਾਂਦਾ ਆਪਣਾ ਬ੍ਰੇਕ ਫਿੱਟ। ਇਸ ਤੋਂ ਬਾਅਦ ਆਪਾਂ ਲਾ ਦੇਣੀ ਇਹਦੀ ਜਿਹੜੀ ਪਲੇਟ ਆ। ਲਓ ਜੀ, ਕਿਉਂ ਹੋ ਗਿਆ ਨਾ ਬ੍ਰੇਕ ਫਿੱਟ ਆਪਣਾ। ਇਸ ਤਰ੍ਹਾਂ ਤੁਸੀਂ ਆਪਣਾ ਬ੍ਰੇਕ ਫਿਟਿੰਗ ਕਰ ਸਕਦੇ ਹੋ, ਕੋਈ ਇਹਦੇ ਵਿੱਚ ਵੱਡਾ ਲੰਬਾ ਚੌੜਾ ਕੰਮ ਨਹੀਂ ਹੁੰਦਾਗਾ। ਬਾਕੀ ਦੀ ਸੈਟਿੰਗ ਕੋਈ ਨਵੇਂ ਬ੍ਰੇਕ ਦੀ ਤਾਂ ਚਲੋ ਬਹੁਤ ਘੱਟ ਕਰਨੀ ਪੈਂਦੀ ਹੈ, ਪੁਰਾਣੇ ਬ੍ਰੇਕਾਂ ਦੀ ਤਾਂ ਚਲੋ ਕਰਨੀ ਪੈਂਦੀ ਹੈ ਆਪਾਂ ਨੂੰ। ਤੇ ਸੋ ਆਪਣਾ ਉਸ ਤਰ੍ਹਾਂ ਫਿਟਿੰਗ ਹੋ ਜਾਂਦਾ ਬ੍ਰੇਕ। ਪਹਿਲਾਂ ਸੋਚਿਆ ਸੀ ਆਪਾਂ ਇਹਦੇ ਵਿੱਚ ਪੁਰਾਣੇ ਬ੍ਰੇਕ ਯੂਜ਼ ਕਰੀਏ, ਪਰ ਲੇਕਿਨ ਪੁਰਾਣੇ ਬ੍ਰੇਕਾਂ ਦੇ ਵਿੱਚ ਆਪਾਂ ਨੂੰ ਲਿਆ ਕੇ ਸਮਾਨ ਪਾਉਣਾ ਪੈਂਦਾ ਸੀਗਾ ਤੇ ਦਸ ਹਜ਼ਾਰ ਦਾ ਸਮਾਨ ਪੈ ਜਾਣਾ ਸੀ, ਦਸ ਹਜ਼ਾਰ ਰੁਪਏ ਦੇ ਬ੍ਰੇਕ ਪੁਰਾਣੇ ਮਿਲਣੇ ਸੀ ਆਪਾਂ ਨੂੰ, ਤੇ ਘੱਟੋ ਘੱਟ ਵੀਹ ਹਜ਼ਾਰ ਰੁਪਏ ਚ ਪੈ ਗਏ ਤੇ ਵੀਹ ਹਜ਼ਾਰ ਚ ਆਪਣੇ ਨਵੇਂ ਬ੍ਰੇਕ ਲੱਗ ਗਏ ਆ। ਇਸ ਤੋਂ ਬਾਅਦ ਆਪਾਂ ਦੀ ਲਓ ਜੀ, ਇਸ ਤੋਂ ਬਾਅਦ ਤੁਸੀਂ ਆਪਣਾ ਨੂੰ ਘੁਮਾ ਕੇ ਦੇਖਣਾ, ਇਦੋਂ ਫਿਟਿੰਗ ਕਰਨ ਤੋਂ ਬਾਅਦ ਇਹਦਾ ਘੁਮਾ ਕੇ ਦੇਖਣਾ, ਆਪਣਾ ਫਰੀ ਘੁੰਮਦਾ ਬੁੱਲ ਪਿਨੀਅਨ ਸ਼ਾਫਟ। ਆਹ ਦੇਖੋ, ਬੁੱਲ ਪਿਨੀਅਨ ਸ਼ਾਫਟ ਆਪਣੀ ਫਰੀ ਘੁੰਮਣੀ ਚਾਹੀਦੀ ਹੈ ਤੇ ਇਧਰੋਂ ਆਪਾਂ ਨੱਪ ਕੇ ਦੇਖ ਲੈਣਾ, ਰੁਕਣੀ ਵੀ ਚਾਹੀਦੀ ਹੈ ਨਾਲ। ਠੀਕ ਹੈ ਜੀ, ਇਸ ਤਰ੍ਹਾਂ ਆਪਣੇ ਬ੍ਰੇਕ ਦੀ ਜਿਹੜੀ ਫਿਟਿੰਗ ਪ੍ਰੋਪਰ ਢੰਗ ਨਾਲ ਹੁੰਦੀ ਆ। ਆਓ ਹੁਣ ਆਪਾਂ ਇਹਦੀਆਂ ਰਾੜਾਂ ਵਗੈਰਾ ਵੀ ਫਿੱਟ ਕਰ ਦਈਏ। ਰਾੜਾਂ ਦੀ ਫਿਟਿੰਗ ਕਰਨ ਤੋਂ ਪਹਿਲਾਂ ਆਪਣੇ ਕੋਲੇ ਸਭ ਤੋਂ ਪਹਿਲਾਂ ਕੌਲੀ ਦੀ ਫਿਟਿੰਗ ਹੋਣੀ ਹੈ, ਕਰੋ ਚੈੱਕ। ਉਸ ਤੋਂ ਬਾਅਦ ਆਪਣਾ ਆਉਣਾ ਸਪਰਿੰਗ, ਉਸ ਤੋਂ ਬਾਅਦ ਆਉਣੀ ਆਪਣੀ ਮੇਨ ਪੱਤੀ ਵਾਲਾ ਅਡਾਪਟਰ, ਇਸ ਤੋਂ ਬਾਅਦ ਟੇਪਰ ਸਕਰੂ ਆ, ਟੇਪਰ ਬੋਲਟ ਸੌਰੀ। ਲਓ ਜੀ, ਲਓ ਆਹ ਵਾਲੀ ਪੱਤੀ, ਲਓ ਜੀ, ਬਾਸ਼ਲਾਂ,
ਲਓ, ਇਸ ਤੋਂ ਬਾਅਦ ਰੋਡ। ਲਓ।
ਉਹ ਆਪਣਾ ਬ੍ਰੇਕ ਇਦਾਂ ਫਿਟਿੰਗ ਹੋ ਜਾਂਦਾ, ਠੀਕ ਹੈ ਜੀ। ਤੇ ਸੋ ਬਾਬੇ ਹੁਣ ਇਸ ਤੋਂ ਬਾਅਦ ਆਪਾਂ ਦਾ ਗੇਅਰ ਫਿੱਟ ਕਰਦੇ ਨਾਲ, ਤੇ ਉਸ ਤੋਂ ਬਾਅਦ ਟਿਊਬਾਂ ਫਿੱਟ ਕਰਦੇ ਹਾਂ ਤੇ ਇਹਦੇ ਟਾਇਰ ਵਗੈਰਾ ਕੱਸਦੇ ਹਾਂ, ਠੀਕ ਹੈ ਜੀ। ਤੇ ਵਲੌਗ ਨਾਲ ਜੁੜ ਰਹੇ ਹੋ, ਬਾਕੀ ਤੁਹਾਨੂੰ ਸਾਰਾ ਕੁਝ ਦਿਖਾ ਕੇ ਜਾਵਾਂਗੇ। ਦੋਸਤੋ, ਆਪਣਾ ਜਿਹੜਾ ਮਰਗਾੜ ਸੀ ਫਿੱਟ ਹੋ ਗਿਆ ਤੇ ਇਧਰ ਆਪਣਾ ਜਿਹੜਾ ਐਕਸਲ ਵਗੈਰਾ ਵੀ ਫਿਟਿੰਗ ਹੋ ਗਿਆ, ਤੇ ਬਾਕੀ ਇਧਰੋਂ ਥੋੜਾ ਜਿਹਾ ਮਰਗਾੜ ਕਰੈਕ ਸੀਗਾ ਤੇ ਸੋ ਆਪਾਂ ਇਹ ਵੈਲਡਿੰਗ ਕਰਤਾ ਸੀਗਾ। ਹੁਣ ਆਪਾਂ ਇਹਦੇ ਟਾਇਰ ਵਗੈਰਾ ਫਿੱਟ ਕਰਦੇ ਹਾਂ ਤੇ ਸੋ ਉਸ ਤੋਂ ਬਾਅਦ ਆਪਾਂ ਦਾ ਗੇਅਰ ਫਿੱਟ ਕਰਕੇ ਤੇ ਫਿਰ ਉਸ ਤੋਂ ਇੰਜਨ ਵਾਲੇ ਕੋਲ ਚੱਲਦੇ ਆਪਾਂ, ਖਰਾਦ ਵਾਲੇ ਕੋਲੇ। ਇੰਜਨ ਬਣਾਇਆ ਜਾਂ ਨਹੀਂ ਬਣਾਇਆ, ਤੁਹਾਨੂੰ ਸਾਰੀ ਡਿਟੇਲ ਦੇਵਾਂਗੇ ਅੱਜ ਦੀ ਵੀਡੀਓ, ਠੀਕ ਹੈ ਜੀ। ਤੇ ਜੁੜ ਰਹੇ ਵੀਡੀਓ ਦੇ ਨਾਲ। ਸੋ ਦੋਸਤੋ, ਆਪਾਂ ਉਧਰੋਂ ਟਾਇਰ ਮਰਗਾੜ ਫਿਟਿੰਗ ਕਰਨ ਤੋਂ ਬਾਅਦ ਫਿਰ ਆ ਗਏ ਸੀ ਆਪਾਂ ਬਾਈ ਖਰਾਦ ਵਾਲੇ ਕੋਲੇ, ਜਿੱਥੇ ਕਿ ਆਪਣਾ ਇੰਜਨ ਜਿਹੜੇ ਨੌ ਸੌ ਤਰੇਹਠ ਹੋਣ ਲਈ ਆਪਣੇ ਆਲਰੇਡੀ ਪਏ ਆ ਬਾਈ ਕੋਲੇ। ਤੇ ਸੋ ਇੱਕ ਨੰਬਰ ਇੰਜਨ ਜਿਹੜਾ ਬਾਈ ਦਾ ਆਪਣੇ ਕੋਲੇ ਆਇਆ ਵਾ ਸੀਗਾ ਪਟਿਆਲੇ ਦਾ, ਤਾਂ ਸੋ ਆਪਣਾ ਇਹ ਬਲਾਕ ਆ ਤੇ ਬਾਈ ਕ੍ਰੈਂਕ ਦੀ ਕਰੀ ਜਾਂਦੇ ਫਿਟਿੰਗ। ਬਾਕੀ ਜਿਹੜਾ ਬਲੌਕ ਵੱਡਾ ਸੀ ਉਹਦਾ ਫੇਸ ਵਗੈਰਾ ਵੀ ਉਤਰ ਚੁੱਕਿਆ ਗਾ ਤੇ ਉਹ ਬਾਈ ਨੇ ਜਿਹੜਾ ਗਾ ਫੇਸ ਕਰਨਾ ਫਰੀਦਕੋਟ ਭੇਜਿਆ ਵਾ। ਤੇ ਸੋ ਆਪਣਾ ਇੰਜਨ ਇੱਕ ਅੱਧੇ ਦਿਨ ਦੇ ਵਿੱਚ ਕੰਪਲੀਟ ਹੋ ਜਾਊਗਾ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਉਹਨੂੰ ਫਿੱਟ ਕਰ ਦਿਆਂਗੇ। ਸੋ ਦੋਸਤੋ, ਜਿਹੜਾ ਆਪਣੇ ਕੋਲੇ ਸਵਰਾਜ ਟਰੈਕਟਰ ਪਟਿਆਲੇ ਤੋਂ ਆਇਆ ਸੀਗਾ ਤੇ ਇਹਦਾ ਲਗਭਗ ਜਿਹੜਾ ਕੰਮ ਸੀਗਾ ਅੱਜ ਦੇ ਦਿਨ ਦਾ ਵਰਕ ਆਪਣਾ ਕੰਪਲੀਟ ਹੋ ਗਿਆ। ਅੱਜ ਦੇ ਦਿਨ ਦੇ ਵਰਕ ਦੇ ਵਿੱਚ ਤੁਹਾਨੂੰ ਇਹਦੀ ਬ੍ਰੇਕਾਂ ਦੀ ਫਿਟਿੰਗ ਦਿਖਾਈ, ਕਿਵੇਂ ਆਪਾਂ ਇਹਦੇ ਐਲ ਬ੍ਰੇਕ ਫਿੱਟ ਕਰ ਸਕਦੇ ਹਾਂ। ਬਾਕੀ ਟਿਊਬਾਂ ਵਗੈਰਾ ਦਿਖਾਈਆਂ ਤੁਹਾਨੂੰ ਹਨਾ। ਬਾਕੀ ਕਰਾਊਨ ਪਿਨੀਅਨ ਦੀ ਸੈਟਿੰਗ ਦਿਖਾਈ, ਕਿਵੇਂ ਆਪਾਂ ਇਸ ਟਰੈਕਟਰ ਦੇ ਕਰਾਊਨ ਪਿਨੀਅਨ ਦੀ ਆਪਾਂ ਸੈਟਿੰਗ ਕਰ ਸਕਦੇ ਹਾਂ। ਕਹਿਣ ਦਾ ਮਤਲਬ ਤੁਹਾਨੂੰ ਆਪਾਂ ਸਾਰਾ ਸਿਸਟਮ ਦਿਖਾਇਆ ਕਿੱਦਾਂ ਅਸੀਂ ਆਪਣੇ ਅਕੋਰਡਿੰਗ ਕੰਮ ਕਰਦੇ ਹਾਂ, ਕਿਉਂਕਿ ਕਈ ਭਰਾ ਕਹਿਣਗੇ ਯਾਰ ਸਾਡੇ ਕੋਲ ਤਾਂ ਇਹਦੇ ਨਾਲ ਦਾ ਟੂਲ ਹੈ ਨਹੀਂਗਾ ਕਰਾਊਨ ਪਿਨੀਅਨ ਸੈਟਿੰਗ ਕਰਨ ਲਈ, ਅਸੀਂ ਕਿਵੇਂ ਕਰੀਏ ਫਿਟਿੰਗ। ਦੇਖੋ ਮਿੱਤਰੋ, ਪਹਿਲਾਂ ਸਿਸਟਮ ਹੁੰਦਾ ਸੀ ਕਰਾਊਨ ਪਿਨੀਅਨ ਦੀ ਸੈਟਿੰਗ ਕਰਨ ਦਾ, ਜਿਵੇਂ ਆਪਣੇ ਅਖਬਾਰ ਦੇ ਕਾਗਜ਼ ਵਗੈਰਾ ਵਿੱਚ ਦੇ ਕੇ ਦੰਦਿਆਂ ਦੇ ਵਿੱਚ ਜੇ ਪਾੜਦੇ ਆ ਜਾਂ ਨਹੀਂ ਪਾੜਦੇ, ਉੱਦਾਂ ਚੈਕਿੰਗ ਕੀਤੀ ਜਾਂਦੇ ਸੀ। ਪਰ ਲੇਕਿਨ ਕੰਪਨੀ ਦੇ ਵਿੱਚ ਇਹ ਜਗਾੜੂ ਸੌਦੇ ਨਹੀਂ ਵਰਤੇ ਜਾਂਦੇ। ਕੰਪਨੀ ਦੇ ਵਿੱਚ ਵੀ ਇਦਾਂ ਹੀ ਆਪਣੀ ਕਰਾਊਨ ਪਿਨੀਅਨ ਦੀ ਜਿਹੜੀ ਸੈਟਿੰਗ ਕੀਤੀ ਜਾਂਦੀ ਹੈ, ਜਿਵੇਂ ਅਸੀਂ ਤੁਹਾਨੂੰ ਦਿਖਾਈ ਵੀਡੀਓ ਦੇ ਵਿੱਚ ਜ਼ੀਰੋ ਪੰਜ ਤੋਂ ਜ਼ੀਰੋ ਸੱਤ ਦਾ ਜਿਹੜਾ ਸੌਰੀ ਸੱਤ ਸੌ ਦਾ ਜਿਹੜਾ ਗੈਪ ਆਪਣਾ ਰੱਖਿਆ ਜਾਂਦਾ ਕੰਪਨੀ ਦੇ ਵਿੱਚ। ਇਸੇ ਤਰ੍ਹਾਂ ਦੋਸਤੋ ਆਪਾਂ ਤੁਹਾਨੂੰ ਇਹਦੀ ਫਿਟਿੰਗ ਬਾਰੇ ਦਿਖਾਇਆ, ਠੀਕ ਹੈ। ਬਾਕੀ ਬ੍ਰੇਕ ਦਿਖਾਏ ਤੁਹਾਨੂੰ।
ਬਾਕੀ ਇਹਦਾ ਟਰੈਕਟਰ ਦਾ ਜਿਹੜਾ ਕੰਮ ਆਗਾ ਉਹ ਆਪਣਾ ਚੱਲੀ ਜਾਂਦਾਗਾ। ਇਹਦਾ ਖਰਾਦ ਤੇ ਹਜੇ ਵਰਕ ਨਹੀਂ ਹੋਇਆ ਇੰਜਨ ਦਾ, ਉਹ ਹਜੇ ਇੱਕ ਅੱਧਾ ਦਿਨ ਲਾਉਣਗੇ। ਸੋਮਵਾਰ ਆਪਾਂ ਨੂੰ ਇੰਜਨ ਮਿਲੂਗਾ ਇਸ ਟਰੈਕਟਰ ਦਾ, ਕਿਉਂਕਿ ਸੋਮਵਾਰ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜੇ ਇਹਦੇ ਸਾਰੇ ਕੰਮ ਜਿੰਨੇ ਬਾਈ ਨੇ ਕਹੇ ਸੀ ਆਪਾਂ ਨੂੰ ਸਾਰੇ ਡਨ ਕਰਤੇ ਆ। ਸਿਰਫ ਇਹਦਾ ਗੇਅਰ ਅਟੈਚ ਕਰਨ ਵਾਲਾ ਰਹਿ ਗਿਆ, ਉਹ ਆਪਾਂ ਕੱਲ੍ਹ ਵਾਲੇ ਵੀਡੀਓ ਵਲੌਗ ਦੇ ਵਿੱਚ ਤੁਹਾਨੂੰ ਇਹਦਾ ਗੇਅਰ ਵੀ ਅਟੈਚ ਕਰਦਾ ਦਿਖਾ ਦਾਂਗੇ। ਬਾਕੀ ਕੱਲ੍ਹ ਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਇਸ ਟਰੈਕਟਰ ਦਾ ਜਿਹੜਾ ਥ੍ਰੀ ਸਪੀਡ ਕਿਵੇਂ ਵਰਕ ਕਰਦਾ, ਥ੍ਰੀ ਸਪੀਡ ਤੋਂ ਬਾਅਦ ਕਿਵੇਂ ਇਸ ਟਰੈਕਟਰ ਦਾ ਤੂਰਾ ਘਟ ਜਾਂਦਾ, ਸਾਰਾ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਸਮਝਾਇਆ ਜਾਊਗਾ। ਠੀਕ ਆ, ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਇੰਨਾ ਦੱਸਿਆ ਕਿਵੇਂ ਬ੍ਰੇਕ ਫਿੱਟ ਕਰਦੇ ਆ। ਬਾਕੀ ਵੀਡੀਓ ਦੀ ਸਮਾਪਤੀ ਕਰਨ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਦੱਸ ਕੇ ਦੱਸ ਦਵਾਂ ਵੀ ਜਿਹੜੇ ਭਰਾ ਆਇਲ ਬ੍ਰੇਕ ਵਾਲੇ ਟਰੈਕਟਰ ਜਿਨ੍ਹਾਂ ਕੋਲੇ ਹੈ ਜਾਂ ਆਲਰੇਡੀ ਕਰਵਾ ਰਹੇ ਨੇ ਆਪਣੇ ਟਰੈਕਟਰ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਉਹਦੇ ਵਿੱਚ ਨੱਬੇ ਨੰਬਰ ਸੀ ਐਲ ਜਿਹੜਾ ਯੂਜ਼ ਹੁੰਦਾਗਾ, ਪਰ ਲੇਕਿਨ ਉਸ ਤੋਂ ਬਾਅਦ ਆਪਾਂ ਨੂੰ ਜਦੋਂ ਆਇਲ ਬ੍ਰੇਕ ਕਰਨੇ ਪੈਂਦੇ ਟਰੈਕਟਰ ਦੇ, ਤਾਂ ਉਹਦੇ ਵਿੱਚ ਆਪਾਂ ਨੂੰ ਵੈਟ ਆਇਲ ਯੂਜ਼ ਕਰਨਾ ਪੈਂਦਾ। ਵੈਟ ਆਇਲ ਤੇ ਨੱਬੇ ਨੰਬਰ ਆਇਲ ਤੋਂ ਬਾਅਦ ਕੀ ਚੇਂਜ ਆਉਂਦਾ? ਦੇਖੋ, ਨੱਬੇ ਨੰਬਰ ਜਿਹੜਾ ਸੀ ਐਲ ਆਉਂਦਾ ਉਹ ਗਾੜਾ ਹੁੰਦਾਗਾ, ਤਾਂ ਗੇਅਰ ਦੇ ਵਿੱਚੋਂ ਹਿੱਸੇ ਦੇ ਵਿੱਚ ਆਵਾਜ਼ ਦੀ ਸਮੱਸਿਆ ਨਹੀਂ ਆਉਂਦੀ। ਪਰ ਲੇਕਿਨ ਜਦੋਂ ਆਪਾਂ ਆਇਲ ਬ੍ਰੇਕ ਕਰਦੇ ਆਂ ਜਾਂ ਆਇਲ ਬ੍ਰੇਕ ਤੋਂ ਬਾਅਦ ਕਈ ਭਰਾ ਕਹਿ ਜਾਂਦੇ ਆ ਯਾਰ ਥੋੜਾ ਜਿਹਾ ਵਹਿਮ ਕਰ ਜਾਂਦੇ, ਕਿਉਂਕਿ ਵੈਟ ਬ੍ਰੇਕ ਨੱਬੇ ਨੰਬਰ ਤੇ ਦੂਜਾ ਆਇਲ ਜਿਹੜਾ ਪਤਲਾ ਹੁੰਦਾਗਾ, ਪਤਲਾ ਤੇਲ ਜਦੋਂ ਇਸ ਹਿੱਸੇ ਦੇ ਵਿੱਚ ਐਡ ਕਰ ਦਿੰਦੇ ਤਾਂ ਤੁਹਾਡੇ ਹਿੱਸੇ ਦੇ ਵਿੱਚੋਂ ਹਲਕੀ ਫੁਲਕੀ ਆਵਾਜ਼ ਆ ਸਕਦੀ ਹੈ ਜਦੋਂ ਤੇਲ ਬ੍ਰੇਕ ਕਰਾਉਣ ਤੋਂ ਬਾਅਦ ਜਦੋਂ ਆਪਾਂ ਤੇਲ ਇਹਦੇ ਵਿੱਚ ਪਤਲਾ ਪਾ ਦਈਏ। ਠੀਕ ਹੈ, ਉਦਾਂ ਦਾ ਕੋਈ ਵਹਿਮ ਕਰਨ ਦੀ ਜ਼ਰੂਰਤ ਨਹੀਂ, ਕੋਈ ਤੁਹਾਡੇ ਟਰੈਕਟਰ ਦੇ ਵਿੱਚ ਨੁਕਸਾਨ ਨਹੀਂ ਹੁੰਦਾ, ਕੋਈ ਪ੍ਰੋਬਲਮ ਨਹੀਂ। ਤੁਸੀਂ ਦੇਖਿਆ ਨਾ ਜਿੰਨੇ ਨਵੇਂ ਟਰੈਕਟਰ ਆ ਰਹੇ ਸਾਰਿਆਂ ਦੇ ਹਿੱਸਿਆਂ ਦੇ ਵਿੱਚ ਆਵਾਜ਼ ਆਉਂਦੀ ਹੈ, ਹਾਲੈਂਡ, ਜੌਨ ਡੀਅਰ ਜਿਹੜੇ ਕਰਾਰੋ ਗੇਅਰ 'ਚ ਵੀ ਆਉਂਦੇ, ਚਾਹੇ ਸਿੰਪਲ ਗੇਅਰ 'ਚ ਵੀ ਆਉਂਦੇ ਆ। ਪਰ ਲੇਕਿਨ ਐ ਨਹੀਂ ਹੁੰਦਾ ਵੀ ਆਇਲ ਬ੍ਰੇਕ ਕਰਨ ਤੋਂ ਬਾਅਦ ਬਾਹਲਾ ਜ਼ਿਆਦਾ ਆਵਾਜ਼ ਕਰਨ, ਪਰ ਹਲਕੀ ਜਿਹੀ ਮਹਿਸੂਸ ਹੋਣ ਲੱਗ ਪੈਂਦੀ ਆ। ਉਦਾਂ ਦਾ ਕੋਈ ਵਹਿਮ ਕਰਨ ਦੀ ਲੋੜ ਨਹੀਂ ਹੁੰਦੀ ਆਇਲ ਬ੍ਰੇਕ ਕਰਨ ਤੋਂ ਬਾਅਦ, ਕਿਉਂਕਿ ਉਹ ਸਿਰਫ ਤੇਲ ਦਾ ਹੀ ਚੱਕਰ ਹੁੰਦਾ, ਉਹ ਨੱਬੇ ਨੰਬਰ ਸੀਐਲ ਹੁੰਦਾ, ਕਿਉਂਕਿ ਉਹ ਗਰਾਰੀਆਂ ਦੇ ਨਾਲ ਚਿਪਕ ਜਾਂਦਾ। ਜਦੋਂ ਵੈਟ ਬ੍ਰੇਕ ਪਾ ਦਿੰਦੇ ਆ ਉਹ ਥੋੜਾ ਜਿਹਾ ਪਤਲਾ ਹੋਣ ਕਾਰਨ ਕਰਕੇ, ਗਰਮ ਹੋਣ ਹੋਣ ਕਰਕੇ ਕਈ ਵਾਰੀ ਗੇਅਰ ਬਾਕਸ ਚੋਂ ਖੜੇ ਚੋਂ ਕਈ ਕੁੜ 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 ਦੀ ਮਾੜੀ ਮੋਟੀ ਆਵਾਜ਼ ਆ ਸਕਦੀ ਹੈ ਸਵਰਾਜ ਟਰੈਕਟਰ ਦੇ। ਠੀਕ ਹੈ, ਇਦਾਂ ਦੀ ਕੋਈ ਪ੍ਰੋਬਲਮ ਨਹੀਂ। ਤੇ ਬਾਕੀ ਜਿਹੜੇ ਭਰਾਵਾਂ ਨੇ ਤੇਲ ਬ੍ਰੇਕ ਵਾਲੇ ਟਰੈਕਟਰ ਆਪਣੇ ਯੂਜ਼ ਕਰ ਰਹੇ ਨੇ, ਤੇ ਸੋ ਉਹਨਾਂ ਦੇ ਵਿੱਚ ਜਿਵੇਂ ਟਰਾਲੀ ਵਗੈਰਾ ਆਪਾਂ ਹੋਰ ਕਿਸੇ ਦੀ ਪਾ ਲੈਂਦੇ ਆ, ਤਾਂ ਸੋ ਉਹਦਾ ਵੀ ਪਰਹੇਜ਼ ਕਰਨਾ ਪੈਂਦਾ ਆਪਾਂ ਨੂੰ। ਤਾਂ ਜੋ ਤੁਸੀਂ ਇੰਨੇ ਇਹਦੇ ਵਿੱਚ ਪੈਸੇ ਲਾ ਰਹੇ ਹੋ ਜਾਂ ਆਪਣਾ ਮਹਿੰਗਾ ਤੇਲ ਪਾ ਰਹੇ ਹੋ ਤਾਂ ਤੁਹਾਨੂੰ ਕੋਈ ਦਿੱਕਤ ਨਾ ਆਵੇ। ਹਾਂ, ਜੇ ਤੁਹਾਡਾ ਟਰੈਕਟਰ ਪਹਿਲਾਂ ਵਾਲਾ ਕਿਸੇ ਦਾ ਵੈਟ ਬ੍ਰੇਕ ਵਾਲਾ ਤਾਂ ਤੁਸੀਂ ਉਹਦਾ ਟਰਾਲਾ ਯੂਜ਼ ਕਰ ਸਕਦੇ ਹੋ, ਪਰ ਸਾਫ਼ ਹੋਣਾ ਚਾਹੀਦਾ ਤੇਲ। ਠੀਕ ਹੈ, ਤੇ ਬਾਕੀ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਹਨਾ। ਬਾਕੀ ਅੱਜ ਕੱਲ੍ਹ ਜੁਗਾੜ ਚੱਲ ਪਿਆ ਵੀ ਤੇਲ ਟਰਾਲੀ ਵਾਲਾ ਅੱਡ ਹੀ ਕਰਨ ਲੱਗ ਪਏ ਹਨਾ, ਤੇ ਉਹ ਵੀ ਸਿਸਟਮ ਠੀਕ ਆ, ਪਰ ਲੇਕਿਨ ਜਿਨ੍ਹਾਂ ਦੇ ਭਰਾਵਾਂ ਦੇ ਟਰੈਕਟਰਾਂ ਦੇ ਵਿੱਚ ਤੇਲ ਉਹੀ ਵਰਤਿਆ ਜਾਂਦਾ ਹਨਾ, ਉਹਦੇ ਵਿੱਚ ਤੁਹਾਨੂੰ ਜਾਂ ਤਾਂ ਜੀ ਮਗਰੋਂ ਟਰਾਲਾ ਮੰਗ ਰਹੇ ਹੋ ਤੁਸੀਂ, ਉਹ ਤਾਂ ਤੇਲ ਕੱਢ ਕੇ ਸਾਫ਼ ਕਰ ਲਿਆ ਜਾ ਕਰਿਆ ਜਾਵੇ ਸਿਲੰਡਰ। ਠੀਕ ਹੈ, ਤੇ ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਵੀ ਤੁਹਾਨੂੰ ਦਿੱਤੀ, ਬਾਕੀ ਫਿਟਿੰਗ ਵੀ ਦਿਖਾਈ, ਤੇ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਸੋ ਮਿਲਾਂਗੇ ਤੁਹਾਡੇ ਨਾਲ ਹੁਣ ਹੋਰ ਵਧੀਆ ਤੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ, ਸਤਿ ਸ਼੍ਰੀ ਅਕਾਲ।